ਹੈਲੋ ਸਟੂਡੈਂਟਸ, ਨੈਕਸਟ ਸਾਡੇ ਲੇਖਕ ਹੈਗੇ ਆ ਸੁਜਾਨ ਸਿੰਘ ਜੀ। ਸਰਦਾਰ ਸੁਜਾਨ ਸਿੰਘ 28 ਜੁਲਾਈ 1909 ਨੂੰ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਦਾ ਹੋਇਆ। ਉਸ ਦੇ ਪਿਤਾ ਸਰਦਾਰ ਹਕੀਮ ਸਿੰਘ ਉਸ ਦੇ ਬਚਪਨ ਵਿੱਚ ਹੀ ਚਲਾਣਾ ਕਰ ਗਏ। ਸੁਜਾਨ ਸਿੰਘ ਨੇ ਆਪਣੀ ਮੁੱਢਲੀ ਵਿੱਦਿਆ ਉੱਥੋਂ ਦੇ ਪਰਚਕ ਵਿਦਿਆਲੇ ਤੋਂ ਪ੍ਰਾਪਤ ਕੀਤੀ। 1931 ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬੀਏ ਪਾਸ ਕੀਤੀ ਤੇ ਫਿਰ ਰੋਟੀ ਕਮਾਉਣ ਦੇ ਚੱਕਰ ਵਿੱਚ ਪੈ ਗਿਆ। ਫਿਰ 1956 ਵਿੱਚ ਉਸਨੇ ਐਮਏ ਕੀਤੀ ਤੇ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਵਿੱਚ ਪੰਜਾਬੀ ਦਾ ਮੁੱਖ ਅਧਿਆਪਕ ਲੱਗ ਗਿਆ। ਉਹ ਢੁੱਡੀਕੇ ਕਾਲਜ ਵਿੱਚ ਪ੍ਰਿੰਸੀਪਲ ਰਿਹਾ। 1993 ਵਿੱਚ ਉਹ ਚਲਾਣਾ ਕਰ ਗਿਆ। ਸਰਦਾਰ ਸੁਜਾਨ ਸਿੰਘ ਇੱਕ ਲੋਕ ਲਿਖਾਰੀ ਸੀ। ਉਸ ਨੇ 23 ਕੁ ਵਰ੍ਹੇ ਦੀ ਉਮਰ ਵਿੱਚ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਤੇ ਉਸਨੇ ਹੇਠ ਲਿਖੇ 6 ਕਹਾਣੀ ਸੰਗ੍ਰਹਿ ਦਿੱਤੇ। ਕਿਹੜੇ ਕਿਹੜੇ ਕਹਾਣੀ ਸੰਗ੍ਰਹਿ ਸੀਗੇ ਉਹਨਾਂ ਦੇ? ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੋਂ, ਸਭ ਰੰਗ, ਪਸ਼ੂ ਤੇ ਆਦਮੀ, ਨਰਕਾਂ ਦੇ ਦੇਵਤੇ ਤੇ ਨਵਾਂ ਰੰਗ। ਠੀਕ ਹੈ, ਅੱਗੇ ਹੈ ਵਿਸ਼ੇ ਦੇ ਰੂਪ ਤੇ ਮੰਤਵ ਦੀ ਭਰਪੂਰ ਚੇਤੰਨਤਾ, ਪਾਤਰਾਂ ਤੇ ਘਟਨਾਵਾਂ ਨਾਲ ਨਿੱਜੀ ਜਾਣਕਾਰੀ ਤੇ ਨਿੱਜੀ ਅਨੁਭਵ ਦੀ ਮੋਹਰ ਉਸ ਦੀਆਂ ਕਿਰਤਾਂ ਨੂੰ ਪ੍ਰਭਾਵਸ਼ਾਲੀ ਬਣਾਉਂਦੀ ਹੈ। ਠੀਕ ਹੈ, ਅੱਗੇ ਹੈ ਕਲਾ ਜੀਵਨ ਲਈ ਉਸਦਾ ਨਾਅਰਾ ਹੈ। ਇਸੇ ਲਈ ਉਸ ਦੀਆਂ ਕਹਾਣੀਆਂ ਅਸਲੀ ਜੀਵਨ ਦੀਆਂ ਅਸਲੀ ਸਮੱਸਿਆਵਾਂ ਦਾ ਗਿਆਨ ਅਤੇ ਸਮਾਜਿਕ ਸਿਧਾਂਤਾਂ ਦੀ ਵਿਆਖਿਆ ਹੁੰਦੀਆਂ ਹਨ। ਫੋਕੇ ਵਹਿਮਾਂ ਭਰਮਾਂ ਨੂੰ ਵੀ ਉਸਨੇ ਕਹਾਣੀਆਂ ਦੇ ਵਿਸ਼ੇ ਬਣਾਇਆ ਹੈ। ਉਸ ਦਾ ਬਿਆਨ ਸਾਦਾ ਤੇ ਸਪਸ਼ਟ ਅਤੇ ਵਾਰਤਾਲਾਪ ਨਾਟਕੀ ਤੇ ਸਾਰਥਕ ਜਿਹੀ ਹੁੰਦੀ ਹੈ। ਅੱਗੇ ਹੈ ਉਸ ਦੀਆਂ ਕਹਾਣੀਆਂ ਦੇ ਪਲਾਟ ਗੁੰਦਵੇਂ ਤੇ ਸੁਆਦਲੇ ਹਨ। ਉਸਨੇ ਪੰਜਾਬੀ ਕਹਾਣੀ ਦਾ ਆਕਾਰ ਘਟਾਉਣ, ਵਾਧੂ ਘਟਨਾਵਾਂ ਛਾਂਗਣ ਤੇ ਇਸ ਨੂੰ ਭਰਪੂਰ ਸਮਾਜਿਕ ਅੰਸ਼ ਧਾਰਨ ਕਰਾਉਣ ਵਿੱਚ ਕਾਫੀ ਹਿੱਸਾ ਪਾਇਆ ਹੈ। ਉਸ ਦੀਆਂ ਕਹਾਣੀਆਂ ਦੇ ਪਾਤਰ ਬੇਵੱਸ ਅਤੇ ਮਜ਼ਲੂਮ ਜਿਹੇ ਹੁੰਦੇ ਹਨ।
ਉਹ ਉਹਨਾਂ ਦੇ ਚਰਿੱਤਰ ਨੂੰ ਚੰਗੀ ਤਰ੍ਹਾਂ ਉਘਾੜਦਾ ਤੇ ਨਿਖਾਰਦਾ ਹੈ। ਸਮੁੱਚੇ ਤੌਰ ਤੇ ਉਹ ਪੰਜਾਬੀ ਕਹਾਣੀ ਸਾਹਿਤ ਵਿੱਚ ਨਿਵੇਕਲਾ ਸਥਾਨ ਰੱਖਦਾ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ ਸੁਜਾਨ ਸਿੰਘ ਜੀ ਬਾਰੇ। ਨੈਕਸਟ ਅਸੀਂ ਕੁਲਵੰਤ ਸਿੰਘ ਵਿਰਕ ਜੀ ਬਾਰੇ ਕਰਾਂਗੇ।